ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Navdeep Jalbera ਜਿਹੜਾ ਕਿ ਨੌਜਵਾਨ ਕਿਸਾਨ ਆਗੂ ਹੈ, ਉਹਨੂੰ ਅੱਜ High Court ਨੇ ਬੇਲ ਦੇ ਦਿੱਤੀ ਹੈ। ਤੁਹਾਨੂੰ ਯਾਦ ਹੋਵੇਗਾ ਕਿ ਮੋਹਾਲੀ ਏਅਰਪੋਰਟ ਰੋਡ ਤੋਂ ਦੋ ਨੌਜਵਾਨ ਆਗੂਆਂ ਨੂੰ ਹਰਿਆਣਾ ਪੁਲਿਸ ਨੇ ਮਾਰਚ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ। ਦਿੱਲੀ ਚਲੋ ਅੰਦੋਲਨ ਨੂੰ ਲੈ ਕੇ ਜਿਹੜੀ ਚਾਲੀ ਨੰਬਰ ਐਫ ਆਈ ਆਰ ਦਰਜ ਹੋਈ ਹੋਈ ਸੀਗੀ, ਉਸ ਦੇ ਮੁਤਲਕ ਹੀ ਜਿਹੜਾ ਹੈ ਦੋਨੋਂ ਨੌਜਵਾਨਾਂ ਨੂੰ ਅਰੈਸਟ ਕੀਤਾ ਗਿਆ ਸੀ, ਜਿਹਦੇ ਚ Navdeep Jalbera ਵੀ ਇੱਕ ਸੀ। ਅੱਜ High Court ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ, ਬੇਲ ਮਿਲ ਗਈ ਹੈ। ਇਸ ਤੋਂ ਪਹਿਲੇ ਦੱਸ ਦਈਏ ਕਿ ਕਿਸਾਨਾਂ ਨੇ ਸਤਾਰਾਂ ਤੇ ਅਠਾਰਾਂ ਤਰੀਕ ਨੂੰ ਅੰਬਾਲਾ ਦੇ ਐਸਪੀ ਦਫ਼ਤਰ ਨੂੰ ਘੇਰਨ ਦੀ ਗੱਲ ਕਹੀ ਸੀ। ਉਹਨਾਂ ਨੇ ਕਹੀ ਸੀ Navdeep Jalbera ਨੂੰ ਜਲਦੀ ਤੋਂ ਜਲਦੀ ਜਿਹੜਾ ਰਿਹਾ ਕੀਤਾ ਜਾਵੇ। ਉਹਨਾਂ ਨੇ ਜਿਹੜੀ ਵਿਉਂਤ ਬਣਾਈ ਹੈ, ਜਿਹੜੀ ਆਪਣੀ ਇੱਕ ਪੂਰੇ ਦੇ ਪੂਰਾ ਇੱਕ ਤਰੀਕਾਕਾਰ ਬਣਾਇਆ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਰਣਨੀਤੀ ਦੇ ਅਧੀਨ ਕਿ ਅਸੀਂ ਸਤਾਰਾਂ ਤਰੀਕ ਨੂੰ ਅੰਬਾਲਾ ਦੀ ਅਨਾਜ ਮੰਡੀ ਦੇ ਵਿੱਚ ਸਾਰੇ ਦੇ ਸਾਰੇ ਇਕੱਤਰ ਹੋਵਾਂਗੇ ਔਰ ਉਹਦੇ ਬਾਅਦ ਫਿਰ ਉੱਥੋਂ ਮਾਰਚ ਕਰਕੇ ਐਸਪੀ ਆਫਿਸ ਅੰਬਾਲਾ ਵੱਲ ਜਾਵਾਂਗੇ ਔਰ ਐਸਪੀ ਆਫਿਸ ਅੰਬਾਲਾ ਦਾ ਘਿਰਾਓ ਕਰਾਂਗੇ। ਜਦੋਂ ਅਸੀਂ ਗੱਲਬਾਤ ਕੀਤੀ ਇੱਕ ਕਿਸਾਨ ਆਗੂ ਨਾਲ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਸਾਡਾ ਜਿਹੜਾ ਪ੍ਰੋਗਰਾਮ ਹੈ ਹਜੇ ਤੱਕ ਬਿਲਕੁਲ ਜਿਉਂ ਦਾ ਤਿਉਂ ਹੈਗਾ, ਇਨ ਬਿਨ ਪ੍ਰੋਗਰਾਮ ਹੈਗਾ। ਅਸੀਂ ਅੰਬਾਲਾ ਦੀ ਅਨਾਜ ਮੰਡੀ ਦੇ ਵਿੱਚ ਇਕੱਤਰ ਹੋਵਾਂਗੇ ਸਤਾਰਾਂ ਤਰੀਕ ਨੂੰ ਸਵੇਰੇ ਔਰ ਫਿਰ ਜੇ ਰਿਹਾਈ ਨਾ ਹੋਈ, ਉਹਨਾਂ ਦਾ ਕਹਿਣਾ ਕਿਉਂਕਿ ਮਾਨਯੋਗ ਅਦਾਲਤ ਨੇ ਆਰਡਰ ਜ਼ਰੂਰ ਪਾਸ ਕਰ ਦਿੱਤੇ ਹੈ ਕਿ Navdeep Jalbera ਨੂੰ ਜ਼ਮਾਨਤ ਦੇ ਦਿੱਤੀ ਜਾਏ, ਪਰ ਹਜੇ ਕਿਉਂਕਿ ਕਾਪੀ ਆਉਣੀ ਉਹਦੀ ਬਾਕੀ ਹੈ, ਇਸ ਕਰਕੇ ਉਹਦੇ ਬਾਅਦ ਕਹਿੰਦੇ ਸਾਡੀ ਜਿਹੜੀ ਕਾਲ ਹੈਗੀ ਹੈ ਉਹ ਬੇਸਿਕਲੀ ਸਾਡੀ ਕਾਲ ਇਹ ਹੈਗੀ ਹੈ ਕਿ ਉਹਨੂੰ ਰਿਹਾ ਕੀਤਾ ਜਾਵੇ, ਜਲਬੇੜਾ ਨੂੰ ਰਿਹਾ ਕੀਤਾ ਜਾਏ। Navdeep Jalbera ਦੀ ਰਿਹਾਈ ਨੂੰ ਲੈ ਕੇ ਕਹਿੰਦੇ ਅਸੀਂ ਇਹ ਸਾਰੀ ਦੀ ਸਾਰੀ ਰਣਨੀਤੀ ਬਣਾਈ ਸੀਗੀ ਤੇ ਉਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਆਪਣਾ ਪ੍ਰੋਗਰਾਮ ਹਜੇ ਸਾਡਾ ਪੂਰਾ ਸਟੈਂਡ ਕਰਦਾ ਹੈ ਔਰ ਅਸੀਂ ਸਤਾਰਾਂ ਨੂੰ ਅਨਾਜ ਮੰਡੀ ਅੰਬਾਲਾ ਦੇ ਵਿੱਚ ਜਿਹੜਾ ਹੈ ਉਹ ਇਕੱਤਰ ਹੋਵਾਂਗੇ ਔਰ ਫਿਰ ਘਿਰਾਓ ਕਰਨ ਵੱਲ ਨੂੰ ਜਾਵਾਂਗੇ ਜੇਕਰ ਤਾਂ ਤੱਕ Navdeep Jalbera ਨੂੰ ਰਿਹਾ ਨਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕਿਸਾਨ ਲਗਾਤਾਰ ਆਪਣਾ ਸੰਘਰਸ਼ ਕਰ ਰਹੇ ਨੇ। ਉਹਨਾਂ ਦੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਲਗਾਤਾਰ ਉਹ ਬੈਠੇ ਹੋਏ ਨੇ ਔਰ ਖਨੌਰੀ ਬਾਰਡਰ ਤੇ ਸ਼ਹੀਦ ਹੋਏ ਸ਼ੁਭਕਰਨ ਨੂੰ ਲੈ ਕੇ ਇੱਕ ਇਕੱਤਰਤਾ ਕੀਤੀ ਜਾਣੀ ਸੀਗੀ, ਜਿਸ ਤੋਂ ਪਹਿਲੇ ਕਿ Navdeep Jalbera ਨੂੰ ਹਰਿਆਣਾ ਪੁਲਿਸ ਵੱਲੋਂ ਚਾਲੀ number F I F I R ਦੇ ਵਿੱਚ ਦਿੱਲੀ ਚਲੋ ਨੂੰ ਲੈ ਕੇ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀ, ਉਹਦੇ ਵਿੱਚ ਗ੍ਰਿਫਤਾਰ ਕਰ ਲਿੱਤਾ ਗਿਆ ਸੀਗਾ। ਬਾਕੀ ਵੀ ਹੋਰ ਕਿਸਾਨਾਂ ਨੂੰ ਉਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਨੌਜਵਾਨਾਂ ਨੂੰ, ਪਰ ਬਾਕੀ ਦੇ ਤਾਂ ਪਹਿਲੇ ਰਿਹਾ ਹੋ ਗਏ ਸੀ। Navdeep Jalbera ਅਜੇ ਤੱਕ ਜਿਹੜੇ ਸੀਗੇ ਉਹ ਗ੍ਰਿਫਤਾਰ ਸੀਗੇ ਔਰ ਜੇਲ੍ਹ ਵਿੱਚ ਬੰਦ ਸੀਗੇ। ਇਸ ਨੂੰ ਲੈ ਕੇ ਲਗਾਤਾਰ ਜਿਹੜੀ ਕਿਸਾਨਾਂ ਵੱਲੋਂ ਜਿਹੜਾ ਹੈ ਉਹ ਗੁਹਾਰ ਲਗਾਈ ਜਾ ਰਹੀ ਹੈ ਕਿ Navdeep Jalbera ਨੂੰ ਰਿਹਾ ਕੀਤਾ ਜਾਏ। ਉਹਨਾਂ ਵੱਲੋਂ ਇਹ ਇਲਜ਼ਾਮ ਵੀ ਲਾਏ ਜਾ ਰਹੇ ਸੀ ਕਿ ਉਸ ਨੂੰ ਪੁਲਿਸ ਹਿਰਾਸਤ ਦੇ ਵਿੱਚ ਕਾਫੀ ਸਾਰਾ ਤਸ਼ੱਦਦ ਵੀ ਦਿੱਤਾ ਗਿਆ। ਇਸ ਨੂੰ ਲੈ ਕੇ Navdeep Jalbera ਦੇ ਮਾਪੇ ਨੇ ਵੀ ਇੱਕ ਪ੍ਰੈਸ ਕਾਨਫਰੰਸ ਚੰਡੀਗੜ੍ਹ ਆ ਕੇ ਕੀਤੀ ਸੀਗੀ, ਪਰ ਅੱਜ ਹੀ ਕਿਸਾਨਾਂ ਨੇ ਚੰਡੀਗੜ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਆਪਣੀ ਰਣਨੀਤੀ ਦਾ ਇਜ਼ਹਾਰ ਕੀਤਾ, ਐਲਾਨ ਕੀਤਾ ਤੇ ਕਿਹਾ ਕਿ ਸਤਾਰਾਂ ਤੇ ਅਠਾਰਾਂ ਤਰੀਕ ਨੂੰ ਅਸੀਂ ਸਤਾਰਾਂ ਤੇ ਅਠਾਰਾਂ ਜੁਲਾਈ ਨੂੰ ਅਸੀਂ ਇਕੱਤਰ ਹੋਵਾਂਗੇ, ਖਾਸ ਤੌਰ ਤੇ ਅੰਬਾਲਾ ਅਨਾਜ ਮੰਡੀ ਦੇ ਵਿੱਚ, ਔਰ ਉੱਥੋਂ ਮਾਰਚ ਕਰਦੇ ਹੋਏ ਅਸੀਂ ਐਸਪੀ ਆਫਿਸ ਅੰਬਾਲਾ ਵੱਲ ਜਾਵਾਂਗੇ ਔਰ ਉਹਦਾ ਘਿਰਾਓ ਕਰਾਂਗੇ। ਇਸ ਦੇ ਬਾਰੇ 'ਚ ਅਸੀਂ ਗੱਲਬਾਤ ਕੀਤੀ ਹੈ ਹਰਿਆਣਾ ਦੇ ਇੱਕ ਕਿਸਾਨ ਆਗੂ ਲਖਵਿੰਦਰ ਸਿੰਘ ਔਲਖ ਦੇ ਨਾਲ। ਆਓ ਸੁਣਦੇ ਹਾਂ ਉਹਨਾਂ ਨੇ ਕੀ ਕਿਹਾ। ਔਲਖ ਸਾਹਿਬ, ਜਿਹੜੀ ਹੈ ਆਪਣੇ ਜਲਬੇੜਾ, Navdeep Jalbera ਨੇ ਉਹਨਾਂ ਦੇ ਲਈ ਅੱਜ ਪੀਸੀ ਕੀਤੀ ਸੀ ਪ੍ਰੈਸ ਕਾਨਫਰੰਸ ਕਿਸਾਨ ਮੋਰਚਾ ਵਾਲਿਆਂ ਨੇ। ਉਹਨਾਂ ਨੇ ਕਿਹਾ ਸੀ ਵੀ ਅਸੀਂ ਸਤਾਰਾਂ ਅਠਾਰਾਂ ਨੂੰ ਅੰਬਾਲਾ ਦਾ ਜਿਹੜਾ ਹੈਗਾ ਐਸਪੀ ਆਫਿਸ ਘੇਰਾਂਗੇ, ਪਰ High Court ਦਾ ਇੱਕ ਫੈਸਲਾ ਆਇਆ ਹੈ ਤੇ ਜ਼ਮਾਨਤ ਦੇ ਦਿੱਤੀ ਗਈ ਹੈ Navdeep Jalbera ਨੂੰ, ਕੀ ਕਹੋਗੇ?
ਦੇਖੋ ਬਿੰਦੂ ਜੀ, ਜੋ ਵਕੀਲ ਨੇ ਕਿਹਾ ਜ਼ਮਾਨਤ ਮਿਲ ਗਈ ਆ, ਲੇਕਿਨ ਆਰਡਰ ਬਾਹਰ ਨਹੀਂ ਆਏ ਆ, ਆਰਡਰ ਜਨਤਕ ਨਹੀਂ ਹੋਇਆ ਵੀ ਅੱਜ ਰਿਹਾਈ ਹੁੰਦੀ ਹੈ ਕਿ ਕੱਲ ਹੁੰਦੀ ਹੈ, ਕਿਵੇਂ ਹੁੰਦਾ ਹੈ। ਜੇ ਤੇ ਅੱਜ ਰਿਹਾਈ ਹੁੰਦੀ ਠੀਕ ਹੈ, ਅਗਰ ਸਾਡਾ ਜਿਹੜਾ ਐਲਾਨ ਕੀਤਾ ਹੋਇਆ, ਸਾਡੀ ਰਿਹਾਈ ਦਾ ਐਲਾਨ ਕੀਤਾ ਹੋਇਆ ਵੀ ਅਗਰ ਸਾਡਾ Navdeep Jalbera ਰਿਹਾ ਹੋ ਜਾਂਦਾ ਸੋਲਾਂ ਤਰੀਕ ਤੱਕ ਤੇ ਠੀਕ ਹੈ, ਨਹੀਂ ਤੇ ਸਤਾਰਾਂ ਤਰੀਕ ਨੂੰ ਮੰਡੀ ਅਨਾਜ ਮੰਡੀ ਅੰਬਾਲਾ ਦੇ ਵਿੱਚ ਇਕੱਠੇ ਹੋਵਾਂਗੇ ਤੇ ਉਸ ਤੋਂ ਬਾਅਦ ਉਹਦਾ ਐਸਪੀ ਦਫ਼ਤਰ ਦਾ ਘਿਰਾਵ ਕੀਤਾ ਜਾਊਗਾ।
ਜੀ ਜੀ ਜੀ
ਉਹ ਸਾਡੀ ਕਾਲ ਜਿਉਂ ਦੀ ਤਿਉਂ ਆ। ਜਿੰਨੀ ਦੇਰ ਤੱਕ ਸਾਡਾ ਸਾਥੀ, ਸਾਡਾ ਯੁਵਾ ਕਿਸਾਨ ਨੇਤਾ Navdeep Jalbera ਬਾਹਰ ਨਹੀਂ ਆਉਂਦਾ, ਉਨੀ ਦੇਰ ਤੱਕ ਸਾਡੀ ਕਾਲ ਇਹ ਸਟੈਂਡ ਆ।
ਜੀ ਜੀ ਤੁਹਾਡਾ ਕਹਿਣਾ ਹੈ ਕਿ ਤੁਹਾਡੀ ਰਿਹਾਈ ਨੂੰ ਲੈ ਕੇ ਕਾਲ ਦਿੱਤੀ ਗਈ ਸੀ ਕਿ ਰਿਹਾ ਕੀਤਾ ਜਾਵੇ, ਰਿਹਾਈ ਹੋਵੇ, ਬਾਹਰ ਆਵੇ, ਤਾਂ ਜਿਹੜੀ ਹੈ ਸਤਾਰਾਂ ਅਠਾਰਾਂ ਦੀ ਕਾਲ ਅੰਬਾਲਾ ਐਸਪੀ ਦਾ ਦਫ਼ਤਰ ਘੇਰਨ ਦੀ ਗੱਲ ਕੀਤੀ ਸੀਗੀ।
ਜੀ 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 ਮੈਮ ਦੋ ਹਾਂ
ਜ਼ਮਾਨਤ ਕਾਗਜ਼ੀ ਕਾਰਵਾਈ ਜਿਹੜੀ ਹੈ ਜ਼ਮਾਨਤ ਦੇ ਤੌਰ ਤੇ ਕੋਰਟ ਵੱਲੋਂ ਜਿਹੜੀਆਂ ਉਹ ਆਦੇਸ਼ ਦੇ ਦਿੱਤੇ ਗਏ ਹੈ।
ਹਾਂ ਕਿਉਂਕਿ ਇਹ ਮੈਮ ਇਹ ਬੇਭਰੋਸਗੀ ਵਾਲੀ ਸਰਕਾਰ ਆ।
ਪਰ ਜੀ
ਜਦੋਂ ਪਹਿਲੋਂ ਵੀ ਜ਼ਮਾਨਤ ਦੀ ਗੱਲ ਲੱਗੀ ਸੀ, ਉਹਨਾਂ ਨੇ ਹੋਰ ਕੇਸ ਪਾਤੇ ਸੀ ਉੱਪਰ, ਤੇ ਕੱਲ ਨੂੰ ਇੱਥੋਂ ਜ਼ਮਾਨਤ ਹੋ ਜਾਂਦੀ, ਉੱਤੇ ਹੋਰ ਕੇਸਾਂ ਦੇ ਵਿੱਚ ਉਹਨੂੰ ਫੇਰ ਅਰੈਸਟ ਕਰ ਲਿੱਤਾ ਜਾਂਦਾ ਹੈ, ਤੇ ਇਹਨਾਂ ਤੇ ਅਸੀਂ ਭਰੋਸਾ ਨਹੀਂ ਕਰ ਸਕਦੇ ਕਿਉਂਕਿ ਇਹ ਬੇਭਰੋਸੇ ਹੋ ਚੁੱਕੇ ਨੇ।
ਹੂੰ
ਤੇ ਇਸ ਕਰਕੇ ਪੂਰੇ ਉੱਤਰ ਭਾਰਤ ਦੇ ਕਿਸਾਨ, ਮਜ਼ਦੂਰ ਤੇ ਯੁਵਾ ਉਹ ਜਿਹੜੇ ਹੈ ਉਹ ਆਪਣੇ ਆਪਣੇ ਉਹਨਾਂ ਨੇ ਸਾਧਨ ਕਰ ਲਏ ਨੇ, ਕਿਸੇ ਨੇ ਟ੍ਰੇਨ ਤੇ ਆਉਣਾ, ਕਿਸੇ ਨੇ ਆਪਣੇ ਸਾਧਨਾਂ ਤੇ ਆਉਣਾ, ਸਾਰੇ ਤਿਆਰੀਆਂ ਬੰਨੀ ਖੜੇ ਨੇ ਤੇ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਅੰਬਾਲਾ ਦੀ ਅਨਾਜ ਮੰਡੀ ਵਿੱਚ ਇਕੱਠ ਹੋਊਗਾ, ਉਸ ਤੋਂ ਬਾਅਦ ਐਸਪੀ ਦਫ਼ਤਰ ਦਾ ਘਿਰਾਓ ਹੋਊਗਾ।
ਜੀ ਜੀ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਕੱਲ ਇਕੱਠ ਅਨਾਜ ਮੰਡੀ ਅੰਬਾਲਾ ਦੇ ਵਿੱਚ ਹੋ ਰਿਹਾ, ਪਰ ਜੇ ਉਸ ਤੋਂ ਪਹਿਲੇ ਰਿਹਾ ਕਰ ਦਿੱਤਾ ਜਾਂਦਾ ਕਿਸੇ ਵੀ ਤਰ੍ਹਾਂ Navdeep Jalbera, ਫਿਰ ਉਹਦੇ ਤੁਹਾਡੀ ਰਣਨੀਤੀ ਕੀ ਹੋਏਗੀ ਉਹਨੂੰ ਲੈ ਕੇ?
ਦੇਖੋ, ਸਾਡਾ ਘਿਰਾਵ ਦਾ ਤੇ ਉਹਦੀ ਰਿਹਾਈ ਤੱਕ ਹੈ ਨਾ।
ਜੀ ਜੀ ਜੀ
ਘਿਰਾਵ ਅਗਰ ਰਿਹਾ ਨਹੀਂ ਹੁੰਦਾ ਸਾਡਾ ਘਿਰਾਵ ਆ, ਨਹੀਂ ਤਾਂ ਅਸੀਂ ਅਨਾਜ ਮੰਡੀ ਦੇ ਵਿੱਚ ਆਪਣੀ ਜੇਤੂ ਰੈਲੀ ਕਰਾਂਗੇ।
ਜੀ
ਪਹਿਲੀ ਗੱਲ ਤੇ ਸਾਡਾ ਜਿਹੜਾ ਇਹਨਾਂ ਨੇ ਪ੍ਰਸ਼ਾਸਨ ਨੇ ਕਿਹਾ ਵੀ ਅੱਜ ਉਹਨੂੰ ਬਾਹਰ ਕੱਢਣ, ਸਾਰਾ ਕੁਝ ਪ੍ਰਸ਼ਾਸਨ ਦੇ ਹੱਥ ਆ, ਸਾਰਾ ਕੁਝ ਇਹਨਾਂ ਦੇ ਹੱਥ ਆ।
ਜੀ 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 ਜੀ
ਜਦੋਂ ਇਹ ਚਾਹਣ, ਜਿਵੇਂ ਦਾ ਚਾਹਣ ਕੰਮ ਕਰ ਸਕਦੇ ਆ। ਮਾਨਯੋਗ ਅਦਾਲਤ ਨੇ ਜਦੋਂ ਜ਼ਮਾਨਤ ਕਰਤੀ ਆ, ਦੇਤੀ ਆ, ਅੱਗੋਂ ਤੇ ਪ੍ਰਸ਼ਾਸਨ ਇਹਨਾਂ ਨੇ ਕਰਨਾ ਨਾ, ਪ੍ਰਸ਼ਾਸਨ ਨੇ ਕਰਨਾ।
ਜੀ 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 ਲਖਵਿੰਦਰ ਜੀ, ਤੁਸੀਂ ਕਿਹਾ ਕਿ ਜ਼ਮਾਨਤ ਦੇਤੀ ਹੈ, ਪਰ ਤੁਹਾਨੂੰ ਬਿਲਕੁਲ ਯਾਦ ਹੋਣਾ ਕਿ ਤੁਹਾਡੀ ਨਿਗਾਹ 'ਚ ਵੀ ਹੈਗਾ ਹੈ, ਸਾਰੇ ਜਿਹੜੇ ਕਿਸਾਨ ਜਥੇਬੰਦੀਆਂ ਲਗਾਤਾਰ ਜਦੋਜਹਿਦ ਕਰ ਰਹੀਆਂ ਕਿ Navdeep Jalbera ਦੇ ਇਲਾਵਾ ਹੋਰ ਵੀ ਜਿਹੜੇ ਨੇ ਉਹ ਵੀ ਗ੍ਰਿਫਤਾਰ ਕੀਤੇ ਗਏ ਸੀ ਹਰਿਆਣਾ ਪੁਲਿਸ ਵੱਲੋਂ।
ਜੀ ਜੀ
ਉਹਨਾਂ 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 ਜਿਹੜੇ ਹਾਂ ਜਿਹੜੇ ਛੇ ਸੱਤ ਸਾਥੀ ਛੇ ਸਾਥੀ ਸੀਗੇ ਉਹਨਾਂ ਦੇ
ਤੇਰਾਂ ਤਰੀਕ ਨੂੰ, ਜੀ ਮੈਮ, ਤੇਰਾਂ ਤਰੀਕ ਨੂੰ ਤਿੰਨ ਸਾਥੀ ਜਿਹੜੇ ਹੈ ਖਨੌਰੀ ਦਾਤੇ ਸਿੰਘ ਵਾਲਾ ਤੋਂ ਅਰੈਸਟ ਕੀਤੇ ਸੀ ਤੇ ਇਹ ਜਿਹੜੇ ਗੁਰਕੀਰਤ ਤੇ ਨਵਦੀਪ ਇਹ ਮੋਹਾਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤੇ ਸੀ ਅਠਾਈ ਮਾਰਚ ਨੂੰ, ਪੰਜ ਸਾਥੀ ਸੀ। ਉਸ ਦੇ ਵਿੱਚੋਂ ਇੱਕ ਸਾਡਾ ਅਨੀਸ਼ ਖਟਕੜ ਸੀ ਜਿਹੜਾ ਕਿ ਪੈਂਤੀ ਦਿਨ ਤੱਕ ਭੁੱਖ ਹੜਤਾਲ ਤੇ ਵੀ ਰਿਹਾ ਸੀ ਜੇਲ੍ਹ ਦੇ ਵਿੱਚ।
ਹੂੰ।
ਤੇ ਇਹਨਾਂ ਨੂੰ ਵੀ ਜਿਵੇਂ ਪਤਾ ਚੱਲਿਆ, ਜਿਵੇਂ ਮੁਲਾਕਾਤਾਂ ਤੋਂ ਬਾਅਦ ਪਤਾ ਚੱਲਿਆ ਵੀ ਇਸ ਦੇ ਨਾਲ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ ਨਵਦੀਪ ਦੇ ਨਾਲ। ਜਿਵੇਂ ਤੁਸੀਂ ਭਾਨਾ ਸਿੱਧੂ ਵਾਲਾ ਕੇਸ ਦੇਖਿਆ ਹੋਣਾ, ਪੰਜਾਬ 'ਚ ਬਹੁਤ ਚਰਚਿਤ ਕੇਸ ਸੀ, ਉਸ ਤੋਂ ਵੀ ਜ਼ਿਆਦਾ ਤਸ਼ੱਦਦ ਜਿਹੜਾ ਹੈ ਸਾਡੇ ਨਵਦੀਪ ਨਾਲ ਕੀਤਾ ਗਿਆ ਹੈ। ਕਿ ਇਹ ਇੱਕ ਕਿਸਾਨ ਦਾ ਦੇ ਲਈ ਹੱਕ ਦੀ ਆਵਾਜ਼ ਉਠਾਉਣਾ ਕੀ ਗੁਨਾਹ ਹੈ? ਵੀ ਬਹੁਤ ਮਾੜਾ ਵਤੀਰਾ ਜਿਹੜਾ ਉਹਦੇ ਨਾਲ ਕੀਤਾ ਗਿਆ। ਇਸ ਕਰਕੇ ਰੋਹ ਹੈ ਸਾਡੇ ਕਿਸਾਨਾਂ ਦੇ ਵਿੱਚ, ਗੁੱਸਾ ਹੈ ਬਹੁਤ ਜ਼ਿਆਦਾ, ਸਰਕਾਰ ਦੇ ਪ੍ਰਤੀ ਰੋਸ ਹੈ ਤੇ ਉਸ ਰੋਸ ਨੂੰ ਵੀ ਕੱਲ ਪ੍ਰਗਟ ਕੀਤਾ ਜਾਊ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।